ਹੈਲੋ ਦੋਸਤੋ, ਮੈਂ ਹਾਂ siyana kaa ਤੇ ਅੱਜ ਮੈਂ ਤੁਹਾਨੂੰ ਆਪਣੇ ਪ੍ਰਾਇਮਰੀ ਸਕੂਲ ਵਿੱਚ ਦਾਖਲ ਹੋਣ ਦੇ ਪਹਿਲੇ ਦਿਨ ਦੀ ਯਾਦਾਂ ਸੁਣਾ ਰਿਹਾ। ਇਹ ਯਾਦ ਇਸ ਤਰ੍ਹਾਂ ਆਈ ਕਿ ਕੁਝ ਦਿਨ ਪਹਿਲਾਂ ਮੇਰਾ ਦੋਹਤਾ ਜਿਹੜਾ ਚਾਰ ਸਾਲ ਦਾ ਹੈ, ਉਹ ਓਰੀਐਂਟੇਸ਼ਨ ਵਾਸਤੇ ਪ੍ਰਾਇਮਰੀ ਸਕੂਲ 'ਚ ਗਿਆ ਤੇ ਸਾਨੂੰ ਵੀ ਨਾਲ ਲੈ ਗਿਆ। ਸਕੂਲ ਬੜਾ ਸੋਹਣਾ ਸੀ, ਸਾਰੀਆਂ ਨਵੇਂ ਜ਼ਮਾਨੇ ਦੀਆਂ ਤਰੱਕੀ ਦੀ ਚੀਜ਼ਾਂ ਸਾਰੀਆਂ ਉੱਥੇ ਪਈਆਂ ਸੀ। ਟੀਚਰਾਂ ਵੀ ਬੜੇ ਪਿਆਰ ਨਾਲ ਬੱਚਿਆਂ ਨਾਲ ਬੋਲਦੀਆਂ ਸੀ। ਤੇ ਮੇਰੇ ਦੋਹਤੇ ਨੂੰ ਇੰਨਾ ਪਸੰਦ ਆਇਆ ਸਕੂਲ, ਉਹਨੇ ਕਿਹਾ ਮੈਂ ਘਰ ਹੀ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ। ਤੇ ਮੈਨੂੰ ਆਪਣਾ ਦਿਨ ਯਾਦ ਆਇਆ ਕਿ ਮੇਰੀ ਮਾਤਾ government girls high school teacher ਸੀ ਤੇ ਮੈਂ ਪੰਜ ਸਾਲ ਦਾ ਹੋ ਗਿਆ ਸੀ। ਗੱਲ ਹੋਣੀ ਉੱਨੀ ਸੌ ਇਕਾਹਠ ਦੀ ਤੇ ਮਹੀਨਾ ਹੋਣਾ ਮਈ। ਮੇਰੀ ਮਾਤਾ ਰੋਜ਼ ਮੇਰੇ ਪਿਤਾ ਜੀ ਨੂੰ ਕਹਿੰਦੀ ਸੀ ਕਿ ਜਾਓ ਇਹਨੂੰ ਸਕੂਲ ਦਾਖਲ ਕਰਾ ਦਿਓ ਹੁਣ। ਉਹ ਆਲਸ ਸੀਗੇ ਦੋ ਚਾਰ ਦਿਨ, ਉਹ ਮੇਰੀ ਮਾਂ ਨੇ ਮਗਰ ਪੈ ਕੇ ਮੈਨੂੰ ਆਪਣੇ ਪਿਤਾ ਜੀ ਨਾਲ ਸਕੂਲ ਭੇਜਤਾ। ਮੇਰੀ ਮਾਂ ਨੇ ਮੈਨੂੰ ਨਵਾਇਆ ਧੁਆਇਆ, ਨਵੇਂ ਕੱਪੜੇ ਪਵਾਏ, ਬੋਦੇ ਪਾਏ ਮੇਰੇ ਤੇ ਮੈਨੂੰ ਪਿਓ ਨਾਲ ਭੇਜਤਾ। ਪਾਪਾ ਜੀ ਨੇ ਸਾਈਕਲ ਕੱਢਿਆ ਤੇ ਸਾਈਕਲ 'ਤੇ ਬਹਿ ਕੇ ਮੈਂ ਨਾਲ ਤੁਰ ਪਿਆ ਉਹਨਾਂ ਦੇ ਨਾਲ। ਜਦੋਂ ਅਸੀਂ ਪ੍ਰਾਇਮਰੀ ਸਕੂਲ ਕੋਲ ਪਹੁੰਚੇ ਤੇ ਦੇਖਿਆ ਮਾਸਟਰ ਸਾਰੇ ਇੱਕ ਵੱਡਾ ਸਾਰਾ ਅੰਬ ਦਾ ਦਰਖਤ ਸੀ, ਉਹਦੀ ਘਣੀ ਛਾਇਆ 'ਚ ਬੈਠੇ ਸੀ। ਬੱਚੇ ਇੱਧਰ ਉੱਧਰ ਉੱਧਰ ਭੱਜਣ ਦੌੜਦੇ ਸੀ, ਖੇਡ ਖੇਡਾਂ ਖੇਡਦੇ ਪਏ ਸੀ। ਉਹ ਮੇਰੇ ਪਿਤਾ ਜੀ ਨੂੰ ਜਾਣਦੇ ਸੀ। ਉਹਨਾਂ ਨੇ ਕਿਹਾ, ਮਾਸਟਰ ਜੀ ਆਓ ਆਓ ਮਾਸਟਰ ਜੀ ਆਓ, ਬੈਠੋ ਬੈਠੋ ਬੈਠੋ, ਕਿਸ ਤਰ੍ਹਾਂ ਆਏ ਹੋ? ਮੇਰੇ ਪਿਤਾ ਜੀ ਨੇ ਕਿਹਾ ਕਿ ਮੇਰਾ ਸਭ ਤੋਂ ਛੋਟਾ ਬੇਟਾ ਹੈ, ਇਹਨੂੰ ਦਾਖਲ ਕਰਾਉਣਾ ਹੈ। ਉਸੇ ਵੇਲੇ ਸਕੂਲ ਦਾ ਇੱਕ ਮੁਲਾਜ਼ਮ ਦਫ਼ਤਰ 'ਚੋਂ ਜਾ ਕੇ ਦਾਖਲੇ ਦਾ ਫਾਰਮ ਲੈ ਆਇਆ। ਫਾਰਮ ਫੂਰਮ ਭਰਿਆ ਗਿਆ ਤੇ ਇੱਕ ਮਾਸਟਰ ਮੇਰੇ ਪਿਤਾ ਜੀ ਵੱਲ ਦੇਖ ਦੇਖ ਕੇ ਹੱਸੀ ਜਾਵੇ। ਮੇਰੇ ਪਿਤਾ ਜੀ ਨੇ ਪੁੱਛਿਆ, ਕੀ ਗੱਲ ਹੈ ਬਈ? ਕਹਿੰਦਾ, ਪੰਡਿਤ ਜੀ ਤੁਹਾਡਾ ਮੁੰਡਾ ਤਾਂ ਅਸੀਂ ਦਾਖਲ ਕਰ ਲੈਣਾ ਹੈ, ਪਰ ਪਹਿਲੇ ਜਾਓ ਰੱਖੇ ਹਲਵਾਈ ਦੀ ਦੁਕਾਨ ਤੋਂ ਦੋ ਕਿਲੋ ਬਦਾਨਾ ਲੈ ਕੇ ਆਓ। ਹੱਸਦੇ ਹੋਏ ਮੇਰੇ ਪਿਤਾ ਜੀ ਤੁਰ ਪਏ ਮੇਨ ਮਾਰਕੀਟ ਵੱਲ। ਮੇਨ ਮਾਰਕੀਟ ਸਾਡੇ ਸਕੂਲ ਸਕੂਲ ਦੇ ਨਾਲ ਹੀ ਸੀ ਔਰ ਉੱਥੇ ਰੱਖੇ ਹਲਵਾਈ ਦੀ ਬੜੀ ਮਸ਼ਹੂਰ ਸ਼ਿਮਲਾ ਸਵੀਟ ਸ਼ਾਪ ਸੀ। ਮੈਂ ਦੇਖਿਆ ਥੋੜ੍ਹੀ ਦੇਰ ਬਾਅਦ ਮੇਰੇ ਪਿਤਾ ਜੀ ਦੋ ਲਿਫਾਫੇ ਬਦਾਨੇ ਦੇ ਭਰੇ ਹੋਏ ਚੁੱਕੀ ਲਿਆਂਦੇ।
ਉਹ ਲੈ ਕੇ ਆਏ। ਇੱਕ ਲਿਫਾਫਾ ਤਾਂ ਮਾਸਟਰਾਂ ਨੇ ਸਾਰਿਆਂ ਨੇ ਖਾਇਆ, ਦੂਜਾ ਇੱਕ ਲਿਫਾਫਾ ਪਹਿਲੀ ਜਮਾਤ ਦੇ ਬੱਚਿਆਂ ਨੂੰ ਇੱਕ ਇੱਕ ਬੁੱਕ ਬਦਾਨਾ ਦਿੱਤਾ। ਉਹਨਾਂ ਨੇ ਵੀ ਇੱਕੋ ਵਾਰ 'ਚ ਹੀ ਕੜੱਪ ਕਰ ਲਿਆ ਤੇ ਹੱਥ ਹੱਥ ਵੀ ਚੱਟ ਚੱਟ ਲਏ ਆਪਣੇ। ਮੈਨੂੰ ਦਾਖਲ ਕਰਕੇ ਕਲਾਸਰੂਮ 'ਚ ਭੇਜਤਾ। ਕਿਆ ਕਲਾਸਰੂਮ ਸੀ! ਮੇਰੇ ਮੇਰੇ ਸਾਰੇ ਜਮਾਤੀ ਟਾਟਾਂ 'ਤੇ ਬੈਠੇ ਸਨ, ਟਾਟ ਜਿਹੜੇ ਪਟਸਨ ਦੇ ਬਣੇ ਹੁੰਦੇ, ਤੇ ਟੀਨ ਦੀ ਛੱਤ ਸੀ। ਗਰਮੀ ਦਾ ਮਹੀਨਾ, ਬੱਚੇ ਪਸੀਨੋ ਪਸੀਨ, ਗਰਮੀ ਨਾਲ ਬੁਰਾ ਹਾਲ। ਪਰ ਥੋੜ੍ਹੀ ਦੇਰ ਬਾਅਦ ਅਸੀਂ ਬੱਚਿਆਂ ਨਾਲ ਰਲ ਮਿਲ ਕੇ ਖੇਡਣ ਲੱਗ ਪਏ, ਭੁੱਲ ਵੀ ਗਏ ਗਰਮੀ ਕੀ ਹੁੰਦੀ ਹੈ, ਤੇ ਅਸੀਂ ਘਰ ਆ ਗਏ। ਤੇ ਹੁਣ ਮੈਂ ਸੋਚਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਤਾਂ ਬਾਗਾਂ ਦੇ ਬੂਟੇ, ਤੁਸੀਂ ਜੰਗਲਾਂ ਦੇ ਬੂਟੇ ਸੀ। ਔਰ ਵਾਕਈ ਅਸੀਂ ਕਿੰਨਾ ਹਾਲਾਤਾਂ ਦੇ ਵਿੱਚ ਪੜ੍ਹ ਕੇ ਤੇ ਕਿੱਥੇ ਪਹੁੰਚੇ ਹਾਂ, ਇਸ ਗੱਲ ਨੂੰ ਯਾਦ ਕਰਕੇ ਬੜਾ ਮਜ਼ਾ ਆਉਂਦਾ ਹੈ। ਮੈਂ ਇਹ ਕਹਾਣੀ ਲਿਖਣ ਲੱਗਿਆ ਸੋਚਿਆ ਕਿ ਕਿਉਂ ਨਾ ਕੋਈ ਸ਼ਾਇਦ ਸਾਨੂੰ ਇੰਟਰਨੈਟ ਤੋਂ ਕੋਈ ਪੁਰਾਣੀ ਫੋਟੋ ਲੱਭ ਜੇ ਆਪਣੇ ਸਕੂਲ ਦੀ। ਤੇ ਮੈਂ ਸਕੂਲ ਇੰਟਰਨੈਟ ਤੇ ਸਰਚ ਪਾਈ ਗੂਗਲ ਬਾਬੇ ਨੂੰ, ਤੇ ਮੇਰੀ ਲਾਟਰੀ ਲੱਗ ਗਈ। ਮੈਨੂੰ ਇੱਕ ਫੋਟੋ ਮਿਲੀ ਜਿਹਦੇ 'ਚ ਮੇਰੇ ਪਿਤਾ ਜੀ ਬੈਠੇ ਸੀ ਗਰੁੱਪ ਫੋਟੋ 'ਚ। ਆਪਣੇ ਪਿਤਾ ਜੀ ਦੀ ਜਵਾਨੀ ਦੀ ਫੋਟੋ ਦੇਖ ਕੇ ਮੈਂ ਬਹੁਤ ਖੁਸ਼ ਹੋਇਆ। ਤੋ ਮੈਂ ਖੁਸ਼ ਸੀ ਕਿ ਮੇਰੇ ਪਿਤਾ ਜੀ ਦੀ ਫੋਟੋ ਮਿਲੀ ਸੀ। ਮੇਰੀ ਬੇਟੀ ਇਸ ਖੁਸ਼ ਸੀ ਕਿ ਉਹਦਾ ਬੱਚਾ ਸਕੂਲ ਜਾ ਰਿਹਾ ਜਾ ਰਿਹਾ ਸੀ। ਤੇ ਮੇਰਾ ਵੱਡਾ ਭਰਾ ਜਿਹੜਾ ਕਿ ਹੁਣ ਸਤੱਤਰ ਸਾਲ ਦਾ ਹੋ ਗਿਆ, ਉਹ ਵੀ ਬੜਾ ਖੁਸ਼ ਸੀ, ਕਿਉਂਕਿ ਉਹ ਜਿਹੜੀ ਫੋਟੋ ਮੈਂ ਕੱਢੀ, ਉਸ ਫੋਟੋ 'ਚ ਉਹ ਵੀ ਬੈਠਾ ਸੀ। ਤੇ ਇਹ ਮੇਰਾ ਦਿਨ ਸੀ ਕਿ ਅਸੀਂ ਦੋ ਬਦਾਨਿਆਂ ਦੇ ਲਿਫਾਫੇ ਨਾਲ ਲਿਫਾਫੇ ਨਾਲ ਅਸੀਂ ਦਾਖਲ ਹੋ ਗਏ, ਤੇ ਅੱਜ ਦਾ ਜ਼ਮਾਨਾ ਦੇਖੋ ਕਿੱਥੇ ਕਿੱਥੇ ਪਹੁੰਚ ਗਿਆ। ਮੇਰੀ ਗੱਲਬਾਤ ਸੁਣਨ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।